Shayari and news YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੱਜਣੋ, ਮੈਂ ਤੁਹਾਡਾ ਆਪਣਾ Yadwinder Singh Tapa, ਨੋਵਲਿਸਟ ਤੇ ਜਰਨਲਿਸਟ। ਮੈਂ ਤੁਹਾਨੂੰ ਇੱਕ ਗਜ਼ਲ ਦੇ ਰੂਬਰੂ ਕਰ ਰਿਹਾ। ਮੇਰਾ ਖਿਆਲ ਹੈ ਤੁਸੀਂ ਧਿਆਨ ਨਾਲ ਸੁਣੋਗੇ। ਹੈਡਿੰਗ ਹੈ, ਤੇਰੀ ਯਾਦ ਕੀ ਆਈ। ਤੇਰੀ ਯਾਦ ਕੀ ਆਈ ਸੋਹਣੀਏ, ਨਸ਼ਾ ਹੋ ਗਿਆ। ਤੇਰੀ ਯਾਦ ਕੀ ਆਈ ਸੋਹਣੀਏ, ਨਸ਼ਾ ਹੋ ਗਿਆ। ਮਿਲਣ ਦੀ ਤਾਂਘ ਸੀ ਪਰ ਤੂੰ ਬੇਵਫਾ ਹੋ ਗਿਆ। ਤੇਰੀ ਯਾਦ ਕੀ ਆਈ ਸੋਹਣੀਏ, ਨਸ਼ਾ ਹੋ ਗਿਆ। ਮਿਲਣ ਦੀ ਸੀ ਤਾਂਘ ਪਰ ਤੂੰ ਬੇਵਫਾ ਹੋ ਗਿਆ। ਕਿੱਥੇ ਜਾਵਾਂ ਕਿੱਥੇ ਬੈਠਾਂ ਸਮਝ ਭੋਰਾ ਨਾ ਆਵੇ। ਕਿੱਥੇ ਜਾਵਾਂ ਕਿੱਥੇ ਬੈਠਾਂ ਸਮਝ ਭੋਰਾ ਨਾ ਆਵੇ। ਤੂੰ ਤਾਂ ਮੇਰਾ ਸਕੂਨ ਸੀ ਰੱਬਾ, ਕੀ ਦਸ਼ਾ ਹੋ ਗਿਆ। ਕਿੱਥੇ ਜਾਵਾਂ ਕਿੱਥੇ ਬੈਠਾਂ ਸਮਝ ਭੋਰਾ ਨਾ ਆਵੇ। ਤੂੰ ਤਾਂ ਮੇਰਾ ਸਕੂਨ ਸੀ ਰੱਬਾ, ਕੀ ਦਸ਼ਾ ਹੋ ਗਿਆ। ਇੱਕ ਵਾਰੀ ਦਰਸ਼ਨ ਦੀਦਾਰ ਦੇ ਜਾ ਮੇਰੇ ਸਨਮ। ਇੱਕ ਵਾਰੀ ਦਰਸ਼ਨ ਦੀਦਾਰ ਦੇ ਜਾ ਮੇਰੇ ਸਨਮ। ਜੀ ਕਰਦਾ ਤੈਨੂੰ ਪੁੱਛਾਂ ਤੂੰ ਕਿਉਂ ਖਫਾ ਹੋ ਗਿਆ। ਜੀ ਕਰਦਾ ਤੈਨੂੰ ਪੁੱਛਾਂ ਤੂੰ ਕਿਉਂ ਖਫਾ ਹੋ ਗਿਆ। ਸੱਜਣਾ ਉਮਰ ਅਵੱਲੀ ਹੱਥੋਂ ਫਜ਼ੂਲ ਕਿਰਦੀ ਜਾਵੇ। ਸੱਜਣਾ ਉਮਰ ਅਵੱਲੀ ਫਜ਼ੂਲ ਹੱਥੋਂ ਕਿਰਦੀ ਜਾਵੇ। ਕਿੱਥੇ ਜਾ ਕੇ ਬੈਠ ਗਿਓ ਉੱਥੇ ਕੀ ਨਫਾ ਹੋ ਗਿਆ। ਸੱਜਣਾ ਉਮਰ ਅਵੱਲੀ ਹੱਥੋਂ ਫਜ਼ੂਲ ਕਿਰਦੀ ਜਾਵੇ। ਕਿੱਥੇ ਜਾ ਕੇ ਬੈਠ ਗਿਓ ਉੱਥੇ ਕੀ ਨਫਾ ਹੋ ਗਿਆ। ਮੈਂ ਹਨੇਰਾ ਤੂੰ ਚਾਨਣ, ਕਿੱਥੇ ਛੁਪ ਗਿਆ ਸੂਰਜ। ਮੈਂ ਹਨੇਰਾ ਤੂੰ ਚਾਨਣ, ਕਿੱਥੇ ਛੁਪ ਗਿਆ ਸੂਰਜ। ਵਰਕੇ ਫੋਲਾਂ ਲੇਖਾਂ ਦੇ ਬੁਰਾ ਕੋਈ ਸਫਾ ਹੋ ਗਿਆ। ਮੈਂ ਹਨੇਰਾ ਤੂੰ ਚਾਨਣ, ਕਿੱਥੇ ਛੁਪ ਗਿਆ ਸੂਰਜ। ਮੈਂ ਹਨੇਰਾ ਤੂੰ ਚਾਨਣ, ਕਿੱਥੇ ਛੁਪ ਗਿਆ ਸੂਰਜ। ਵਰਕੇ ਫੋਲਾਂ ਲੇਖਾਂ ਦੇ ਬੁਰਾ ਕੋਈ ਸਫਾ ਹੋ ਗਿਆ। ਬੁਰਾ ਕੋਈ ਸਫਾ ਹੋ ਗਿਆ। ਤੈਨੂੰ ਲੱਭ ਲੱਭ ਹੋਇਆ ਖੱਜਲ ਖੁਆਰ ਮੇਰੇ ਸਨਮ। ਤੈਨੂੰ ਲੱਭ ਲੱਭ ਹੋਇਆ ਖੱਜਲ ਖੁਆਰ ਮੇਰੇ ਸਨਮ।
ਤਪੇ ਲੇਖ ਮੁਕੱਦਰਾਂ ਦੇ ਵੈਰੀ ਕਿਉਂ ਜਹਾਂ ਹੋ ਗਿਆ? ਤਪੇ ਲੇਖ ਮੁਕੱਦਰਾਂ ਦੇ ਵੈਰੀ ਕਿਉਂ ਜਹਾਂ ਹੋ ਗਿਆ? ਜਹਾਨ ਵੀ ਵੈਰੀ ਹੋ ਗਿਆ, ਕਿਉਂ ਹੋ ਗਿਆ? ਇਹ ਸੀਗੀਆਂ ਚੰਦ ਸਤਰਾਂ ਗਜ਼ਲ ਦੀਆਂ ਜੋ ਤੁਹਾਨੂੰ ਸੁਣਾਈਆਂ। ਸੱਜਣੋ, ਇਸ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਰਪਾ ਕਰਕੇ ਸ਼ੇਅਰ ਕਰ ਲਓ, ਲਾਈਕ ਕਰ ਲਓ। ਇਹ ਮੇਰੀ ਰਜੋਈ ਹੈ, ਮੈਨੂੰ ਲੱਗਦਾ ਤੁਸੀਂ ਇਸ ਨੂੰ ਸਵੀਕਾਰ ਕਰੋਗੇ। ਇੰਨਾ ਕੁਛ ਕਹਿੰਦਾ ਹੋਇਆ ਧੰਨਵਾਦ।